ਮੇਲੇ ਤੋਂ ਵਿਛੜ ਕੇ ਜਦ ਸੰਗਤ ਨੇ ਆਪਣੇ ਨਗਰਾਂ ਤੇ ਘਰਾਂ ਵਿੱਚ ਜਾ ਕੇ ਇਹ ਗੱਲ ਦੱਸੀ ਕਿ ਗੁਰੂ ਜੀ ਨੇ ਜਾਤੀ ਤੇ ਵਰਨ ਭੇਦ ਮਿਟਾ ਕੇ ਚੌਂ ਵਰਨਾਂ ਨੂੰ
ਭੋਜਨ ਛਕਾਇਆ ਦਾ ਉੱਤਰ ਦਿਓ। ਪਾਤਸ਼ਾਹ ਦਾ ਪਰਵਾਨਾ ਸੁਣ ਕੇ ਗੁਰੂ ਜੀ ਨੇ ਸ਼੍ਰੀ ਜੇਠਾ ਜੀ ਨੂੰ ਹਰ ਪ੍ਰਕਾਰ ਦੇ ਪ੍ਰਸ਼ਨ ਉੱਤਰ ਦੇਣ ਦੇ ਯੋਗ ਜਾਣ ਕੇ ਲਾਹੌਰ ਜਾਣ ਵਾਸਤੇ ਆਖਿਆ। ਸ਼੍ਰੀ ਗੁਰੂ ਜੀ ਦਾ ਹੁਕਮ ਸੁਣ ਕੇ ਸ਼੍ਰੀ ਜੇਠਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕੋਈ ਸ਼ਾਸਤਰ ਆਦਿਕ ਨਹੀਂ ਪੜ੍ਹੇ, ਉੱਥੇ ਸਭਾ ਵਿੱਚ ਉਹਨਾਂ ਨੂੰ ਉੱਤਰ ਕਿਸ ਤਰ੍ਹਾਂ ਦੇਵਾਂਗਾ? ਮੈਂ ਤਾਂ ਕੇਵਲ ਆਪ ਜੀ ਦਾ ਪ੍ਰੇਮ ਹੀ ਜਾਣਦਾ ਹਾਂ, ਹੋਰ ਕੁਝ ਨਹੀਂ ਜਾਣਦਾ। ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਬਚਨ ਕੀਤਾ, ਜੇਠਾ ਜੀ, ਤੁਸੀਂ ਕੋਈ ਡਰ ਨਾ ਕਰੋ। ਜਦ ਪਾਤਸ਼ਾਹ ਦੀ ਕਚਹਿਰੀ ਵਿੱਚ ਤੁਹਾਨੂੰ ਕੋਈ ਪ੍ਰਸ਼ਨ ਪੁੱਛਣਗੇ ਤਾਂ ਤੁਸਾਂ ਸਾਡਾ ਧਿਆਨ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਣਾ, ਤੁਹਾਨੂੰ ਉਸੇ ਸਮੇਂ ਸਭ ਵੇਦਾਂ ਸ਼ਾਸਤਰਾਂ ਦਾ ਗਿਆਨ ਹੋ ਜਾਵੇਗਾ ਤੇ ਪ੍ਰਸ਼ਨ ਦਾ ਉੱਤਰ ਦੇਣ ਵਿੱਚ ਕੋਈ ਔਕੜ ਨਹੀਂ ਆਵੇਗੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼੍ਰੀ ਜੇਠਾ ਜੀ ਬੜੇ ਭਰੋਸੇ ਨਾਲ ਗੁਰੂ ਜੀ ਨੂੰ ਨਮਸਕਾਰ ਕਰਕੇ ਲਾਹੌਰ ਨੂੰ ਤੁਰ ਪਏ। ਲਾਹੌਰ ਪਹੁੰਚ ਕੇ ਰਾਤ ਆਪਣੇ ਘਰ ਚੂਨੇ ਮੰਡੀ ਵਿੱਚ ਵਿਸ਼ਰਾਮ ਕੀਤਾ ਅਤੇ ਸਵੇਰੇ ਆਪਣਾ ਨਿੱਤ ਕਰਮ ਕਰਕੇ ਪਾਤਸ਼ਾਹ ਦੀ ਕਚਹਿਰੀ ਵਿੱਚ ਚਲੇ ਗਏ ਅਤੇ ਆਪਣੇ ਆਉਣ ਦੀ ਖਬਰ ਦੇ ਦਿੱਤੀ। ਪਾਤਸ਼ਾਹ ਨੇ ਸ਼ਿਕਾਇਤੀ ਖੱਤਰੀਆਂ ਬ੍ਰਾਹਮਣਾਂ ਨੂੰ ਸੱਦ ਕੇ ਪੁੱਛਿਆ ਕਿ ਦੱਸੋ, ਤੁਹਾਨੂੰ ਗੁਰੂ ਵਿਰੁੱਧ ਕੀ ਸ਼ਿਕਾਇਤ ਹੈ? ਉਹਨਾਂ ਨੇ ਕਿਹਾ, ਹਜ਼ੂਰ, ਇਹਨਾਂ ਨੇ ਪੁਰਾਤਨ ਵੈਦ ਰੀਤੀ ਨੂੰ ਤਿਆਗ ਕੇ ਆਪਣਾ ਇੱਕ ਨਵਾਂ ਮੰਤਰ ਚਲਾਇਆ ਹੈ। ਹੋਰ ਗੱਲ ਤਾਂ ਪਰੇ ਰਹੀ, ਇਹ ਹਿੰਦੂ ਮਤ ਦਾ ਜੋ ਮਹਾਮੰਤਰ ਗਾਇਤਰੀ ਹੈ, ਉਹ ਵੀ ਨਹੀਂ ਜਾਣਦੇ ਤੇ ਨਾ ਹੀ ਜਪਦੇ ਹਨ। ਇਹਨਾਂ ਨੇ ਕੋਈ ਆਪਣੀ ਹੀ ਬਾਣੀ ਬਣਾ ਲਈ ਹੈ ਅਤੇ ਉਸ ਦਾ ਹੀ ਪ੍ਰਚਾਰ ਕਰਦੇ ਹਨ। ਇਹਨਾਂ ਨੇ ਹਿੰਦੂ ਧਰਮ ਨੂੰ ਬੜਾ ਖਤਰਾ ਪੈਦਾ ਕਰ ਦਿੱਤਾ ਹੈ। ਸ਼ਿਕਾਇਤੀਆਂ ਦੀਆਂ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਜੇਠਾ ਜੀ ਨੂੰ ਪੁੱਛਿਆ ਕਿ ਤੁਸੀਂ ਹਿੰਦੂ ਧਰਮ ਵਿੱਚ ਖੱਤਰੀ ਹੋ ਕੇ ਜੋ ਗਾਇਤਰੀ ਵੀ ਨਹੀਂ ਪੜ੍ਹੀ, ਤਾਂ ਫਿਰ ਤੁਸੀਂ ਖੱਤਰੀ ਕਿਸ ਤਰ੍ਹਾਂ ਹੋਏ? ਇਸ ਦਾ ਉੱਤਰ ਦੇਣ ਵਾਸਤੇ ਜਦ ਸ਼੍ਰੀ ਜੇਠਾ ਜੀ ਨੇ ਗੁਰੂ ਜੀ ਦਾ ਬਚਨ ਯਾਦ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਆਪ ਜੀ ਨੂੰ ਸਾਰੇ ਵੇਦਾਂ ਸ਼ਾਸਤਰਾਂ ਦਾ ਇਸ ਤਰ੍ਹਾਂ ਗਿਆਨ ਹੋ ਗਿਆ ਕਿ ਜਿਵੇਂ ਪਹਿਲਾਂ ਹੀ ਸਾਰੇ ਪੜ੍ਹੇ ਤੇ ਵਿਚਾਰੇ ਹੋਏ ਹੁੰਦੇ ਹਨ।
ਉਪਰੰਤ ਆਪ ਜੀ ਨੇ ਉੱਚੀ ਧੁਨੀ ਨਾਲ ਓੰਕਾਰ ਦਾ ਉਚਾਰਨ ਅਤੇ ਫਿਰ ਗਾਇਤਰੀ ਦਾ ਪਾਠ ਕਰਕੇ ਉਸ ਦੇ ਅਰਥ ਕਰਕੇ ਸੁਣਾਏ। ਧੁਨੀ ਸਹਿਤ ਅਰਥ ਸੁਣ ਕੇ ਸਭ ਦੇ ਹਿਰਦੇ ਦਰਵ ਗਏ ਅਤੇ ਸ਼ਿਕਾਇਤ ਕਰਨ ਵਾਲੇ ਖੱਤਰੀ ਤੇ ਬ੍ਰਾਹਮਣ ਅਚਰਜ ਰਹਿ ਗਏ ਅਤੇ ਫਿਰ ਕੋਈ ਪ੍ਰਸ਼ਨ ਉੱਤਰ ਨਾ ਕਰ ਸਕੇ। ਆਪ ਜੀ ਦਾ ਅਰਥ ਉੱਤਰ ਸੁਣ ਕੇ ਅਤੇ ਸ਼ਾਂਤੀ ਦਾ ਵਾਤਾਵਰਣ ਵੇਖ ਕੇ ਪਾਤਸ਼ਾਹ ਨੇ ਬੜੇ ਪ੍ਰਸੰਨ ਹੋ ਕੇ ਸ਼ਿਕਾਇਤੀਆਂ ਨੂੰ ਕਿਹਾ, ਰੱਬ ਅਤੇ ਰੱਬ ਦੇ ਬੰਦਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਇਹਨਾਂ ਦੀ ਬਰਾਬਰੀ ਤੁਸੀਂ ਨਹੀਂ ਕਰ ਸਕਦੇ। ਇਹ ਸੱਚੇ ਹਨ, ਤੁਸੀਂ ਝੂਠੇ ਵਿਚਾਰਾਂ ਵਿੱਚ ਭਰਮ ਰਹੇ ਹੋ। ਪਾਤਸ਼ਾਹ ਦੀ ਇਹ ਗੱਲ ਸੁਣ ਕੇ
ਸਾਰੇ ਖੱਤਰੀ ਬ੍ਰਾਹਮਣ ਚੁੱਪਚਾਪ ਉੱਠ ਕੇ ਆਪਣੇ ਘਰਾਂ ਨੂੰ ਚਲੇ ਗਏ। ਉਪਰੰਤ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਸ਼੍ਰੀ ਜੇਠਾ ਜੀ ਨੂੰ ਸਿਰੋਪਾਉ ਦੇ ਕੇ ਬੜੇ ਆਦਰ ਨਾਲ ਵਿਦਾ ਕੀਤਾ। ਕਚਹਿਰੀ ਵਿੱਚੋਂ ਸਨਮਾਨ ਲੈ ਕੇ ਜਦ ਆਪ ਜੀ ਬਾਜ਼ਾਰ ਵਿੱਚ ਆਏ ਤਾਂ ਆਪ ਜੀ ਨੇ ਇੱਕ ਬਜਾਜ ਦੀ ਹੱਟੀ ਉੱਤੇ ਬੜਾ ਸੋਹਣਾ ਵਡਮੁੱਲਾ ਕੱਪੜਾ ਵੇਖਿਆ। ਉੱਥੇ ਹੀ ਖੜ੍ਹੇ ਹੋ ਕੇ ਆਪ ਜੀ ਸੋਚਣ ਲੱਗੇ ਕਿ ਇਸ ਕੱਪੜੇ ਦਾ ਗੁਰੂ ਜੀ ਵਾਸਤੇ ਇੱਕ ਚੋਗਾ ਸਵਾਉਣਾ ਚਾਹੀਦਾ ਹੈ, ਪਰ ਇਤਨੇ ਪੈਸੇ ਮੇਰੇ ਪਾਸ ਨਹੀਂ ਹਨ। ਇਹਨਾਂ ਸੋਚਾਂ ਵਿੱਚ ਹੀ ਖੜ੍ਹੇ ਖੜੋਤਿਆਂ ਆਪ ਜੀ ਨੇ ਆਪਣੇ ਮਨ ਵਿੱਚ ਹੀ ਕੱਪੜਾ ਖਰੀਦ ਕੇ ਚੋਗਾ ਸਿਵਾ ਕੇ ਗੁਰੂ ਜੀ ਨੂੰ ਪਹਿਨਾ ਦਿੱਤਾ ਅਤੇ ਵੇਖ ਕੇ ਆਖਿਆ, ਬਹੁਤ ਸੁੰਦਰ ਲੱਗਦਾ ਹੈ। ਉਧਰ ਗੋਇੰਦਵਾਲ ਵਿੱਚ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਜੀ ਦੀਵਾਨ ਵਿੱਚ ਬੈਠੇ ਸਨ। ਕਦੀ ਆਪਣੀ ਸੱਜੀ ਬਾਂਹ ਚੁੱਕਦੇ ਸਨ ਅਤੇ ਕਦੇ ਖੱਬੀ ਚੁੱਕ ਕੇ ਛਾਤੀ ਤੇ ਹੱਥ ਫੇਰ ਕੇ ਚੋਗੇ ਦੇ ਵੱਟ ਕੱਢਦੇ ਸਨ। ਜਦ ਭਾਈ ਬੱਲੂ ਨੇ ਪੁੱਛਿਆ, ਮਹਾਰਾਜ ਜੀ, ਇਸ ਤਰ੍ਹਾਂ ਕਿਉਂ ਕਰਦੇ ਹੋ? ਤਾਂ ਆਪ ਜੀ ਨੇ ਦੱਸਿਆ ਕਿ ਸਾਨੂੰ ਸ਼੍ਰੀ ਜੇਠਾ ਜੀ ਲਾਹੌਰ ਵਿਖੇ ਬਜਾਜ ਦੀ ਹੱਟੀ ਉੱਤੇ ਖੜ੍ਹੇ ਨਵਾਂ ਚੋਗਾ ਸਵਾ ਕੇ ਪਹਿਨਾ ਰਹੇ ਹਨ। ਅਸੀਂ ਉਹਨਾਂ ਦੇ ਪ੍ਰੇਮ ਰੱਖਣ ਵਾਸਤੇ ਉਸ ਚੋਗੇ ਨੂੰ ਪਹਿਨ ਰਹੇ ਹਾਂ। ਇਹ ਬਚਨ ਸੁਣ ਕੇ ਸਭ ਸਿੱਖਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਕਿ ਆਪ ਧੰਨ ਹੋ ਜੋ ਸਿੱਖਾਂ ਦੀ ਪ੍ਰੇਮ ਭੇਟਾ ਪ੍ਰਵਾਨ ਕਰਦੇ ਹੋ।
ਲਾਹੌਰ ਤੋਂ ਗੋਇੰਦਵਾਲ ਨੂੰ ਤੁਰਨ ਲੱਗੇ ਤਾਂ ਬਾਜ਼ਾਰ ਵਿੱਚ ਆਪ ਜੀ ਨੇ ਕਰੂਤੇ ਅੰਬ ਵੇਖੇ। ਬੇਬਹਾਰੇ ਅੰਬਾਂ ਦੀ ਸੁੰਦਰਤਾ ਵੇਖ ਕੇ ਆਪ ਜੀ ਦੇ ਮਨ ਵਿੱਚ ਸੋਚਿਆ ਕਿ ਲਾਹੌਰ ਦੀ ਇਹ ਸੋਹਣੀ ਸੁਗਾਤ ਗੁਰੂ ਜੀ ਵਾਸਤੇ ਲੈ ਜਾਣੀ ਚਾਹੀਦੀ ਹੈ। ਇਹ ਵਿਚਾਰ ਕਰਕੇ ਆਪ ਜੀ ਨੇ 1 ਰੁਪਏ ਦਾ ਇੱਕ ਅੰਬ ਮੁੱਲ ਲੈ ਲਿਆ ਅਤੇ ਗੋਇੰਦਵਾਲ ਨੂੰ ਚੱਲ ਪਏ।
ਇੱਕ ਰਾਤ ਰਸਤੇ ਵਿੱਚ ਕੱਟ ਕੇ ਦੂਸਰੇ ਦਿਨ ਗੋਇੰਦਵਾਲ ਤੋਂ ਨੇੜੇ ਹੀ ਪਿੰਡ ਭੈਰੋਂਵਾਲ ਪਹੁੰਚ ਗਏ। ਜਦ ਇੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਵੇਖਿਆ ਕਿ ਗਰਮੀ ਨਾਲ ਅੰਬ ਦਾ ਰਸ ਚੋ ਰਿਹਾ ਹੈ ਅਤੇ ਹੁਣ ਇਹ ਗੁਰੂ ਜੀ ਤੱਕ ਨਹੀਂ ਪਹੁੰਚ ਸਕੇਗਾ, ਤਾਂ ਆਪ ਜੀ ਨੇ ਗੁਰੂ ਅਮਰਦਾਸ ਜੀ ਦਾ ਧਿਆਨ ਕਰਕੇ ਕਿਹਾ ਕਿ ਹੇ ਪ੍ਰਭੂ, ਇਹ ਬੇਬਹਾਰਾ ਫਲ ਤੁਹਾਡੇ ਵਾਸਤੇ ਲਿਆ ਸੀ, ਪਰ ਇਹ ਗਰਮੀ ਨਾਲ ਚੋਣ ਲੱਗ ਪਿਆ ਹੈ। ਆਪ ਜੀ ਨੂੰ ਇਸ ਨੂੰ ਪ੍ਰਵਾਨ ਕਰਕੇ ਚੂਸ ਲਵੋ ਅਤੇ ਮੇਰੀ ਸ਼ਰਧਾ ਪੂਰੀ ਕਰੋ। ਇਸ ਤਰ੍ਹਾਂ ਅਰਦਾਸ ਕਰਕੇ ਆਪ ਜੀ ਨੇ ਅੰਬ ਚੂਪਣਾ ਸ਼ੁਰੂ ਕਰ ਦਿੱਤਾ। ਇੱਧਰ ਗੋਇੰਦਵਾਲ ਵਿੱਚ ਸ੍ਰੀ ਗੁਰੂ ਜੀ ਅੰਬ ਨੂੰ ਬੜੇ ਸਵਾਦ ਨਾਲ ਘੁੱਟ ਭਰ ਭਰ ਕੇ ਚੂਸਦੇ ਸਨ ਅਤੇ ਬੜੇ ਆਨੰਦ ਹੁੰਦੇ ਸਨ। ਉਪਰੰਤ ਅੰਬ ਚੂਪ ਕੇ ਉਸ ਦੀ ਗਿਟਕ ਆਪ ਜੀ ਨੇ ਬੱਲੂ ਨੂੰ ਆਖ ਕੇ ਤਾਕੀ ਵਿੱਚ ਰਖਵਾ ਦਿੱਤੀ। ਕੁਝ ਸਮੇਂ ਪਿੱਛੋਂ ਜਦ ਸ਼੍ਰੀ ਜੇਠਾ ਜੀ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਪਾਤਸ਼ਾਹ ਨਾਲ ਲਾਹੌਰ ਵਾਲੀ ਸਾਰੀ ਗੱਲਬਾਤ ਦੱਸੀ, ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਪੁੱਛਿਆ ਕਿ ਸਾਡੇ ਵਾਸਤੇ ਲਾਹੌਰ ਸ਼ਹਿਰ ਤੋਂ ਕਿਹੜੀ ਚੀਜ਼ ਲਿਆਏ ਹੋ? ਤਦ ਸ਼੍ਰੀ ਜੇਠਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਵਾਸਤੇ ਇੱਕ ਸੁੰਦਰ ਕੱਪੜੇ ਦਾ ਚੋਲਾ ਮਨ ਵਿੱਚ ਬਣਵਾ ਕੇ ਤੁਹਾਡੇ ਭੇਟਾ ਕੀਤਾ ਸੀ ਅਤੇ ਇੱਕ ਬੇਬਹਾਰਾ ਅੰਬ ਲਿਆਂਦਾ ਸੀ, ਜਿਹੜਾ ਰਸਤੇ ਦੀ ਗਰਮੀ ਕਰਕੇ ਚੋਣ ਲੱਗ ਗਿਆ ਸੀ ਤੇ ਤੁਹਾਡਾ ਨਾਮ ਲੈ ਕੇ ਮੈਂ ਆਪ ਹੀ ਚੂਪ ਲਿਆ ਸੀ। ਆਪ ਸਭ ਕੁਝ ਜਾਣੀ ਜਾਣ ਹੋ, ਮੈਂ ਕੀ ਦੱਸ ਸਕਦਾ ਹਾਂ। ਗੁਰੂ ਜੀ ਨੇ ਇਹ ਸ਼ਰਧਾ ਤੇ ਪ੍ਰੇਮ ਭਰੀ ਗੱਲ ਸੁਣ ਕੇ ਆਖਿਆ ਕਿ ਜਿਹੜਾ ਮਿੱਠਾ ਤੇ ਸੁੰਦਰ ਫਲ ਤੁਸਾਂ ਸਾਡੇ ਵਾਸਤੇ ਲਿਆਂਦਾ ਸੀ, ਉਹ ਅਸਾਂ ਚੂਪ ਕੇ ਉਸ ਦੀ ਗਿਟਕ ਰੱਖੀ ਹੋਈ ਹੈ, ਅਤੇ ਬੱਲੂ ਨੇ ਗਿਟਕ ਤਾਕੀ ਵਿੱਚੋਂ ਲਿਆ ਕੇ ਆਪ ਜੀ ਨੂੰ ਦਿਖਾ ਦਿੱਤੀ। ਇਹ ਕੌਤਕ ਵੇਖ ਕੇ ਸੁਣ ਕੇ ਸਾਰੇ ਸਿੱਖ ਸੇਵਕ ਹੈਰਾਨ ਹੋ ਗਏ। ਸਭ ਨੇ ਕਿਹਾ, ਗੁਰੂ ਜੀ ਪ੍ਰੇਮ ਦੇ ਵੱਸ ਹਨ, ਪ੍ਰੇਮੀ ਦਾ ਪ੍ਰੇਮ ਵੇਖਦੇ ਹਨ, ਨੇਮ ਨਹੀਂ ਵੇਖਦੇ।